ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਆਪਾਂ ਗੁਰੂ ਗੋਬਿੰਦ ਸਿੰਘ ਜੀ ਦੇ ਜੀਵਨ ਪ੍ਰਸੰਗ ਸਾਂਝੇ ਕਰ ਰਹੇ ਹਾਂ ਜੀ। ਵਾਹਿਗੁਰੂ ਜੀ। ਗੁਰੂ ਜੀ ਨੇ ਆਨੰਦਪੁਰ ਵਾਪਸ ਆਉਣਾ। ਪਹਾੜੀ ਰਾਜਿਆਂ ਨੂੰ ਲੱਕ ਤੋੜਵੀਂ ਹਾਰ ਦੇ ਕੇ ਗੁਰੂ ਜੀ ਨੇ ਆਨੰਦਪੁਰ ਜਾਣ ਦੀ ਤਿਆਰੀ ਕਰ ਲਈ, ਕਿਉਂਕਿ ਸਿੱਖ ਯੋਧੇ ਇਸ ਜਿੱਤ ਦੀ ਖੁਸ਼ੀ ਵਿੱਚ ਆਨੰਦਪੁਰ ਜਾਣ ਵਾਸਤੇ ਉਤਾਵਲੇ ਹੋ ਗਏ ਸਨ। ਗੁਰੂ ਜੀ ਲਿਖਦੇ ਹਨ, ਦੋਹਰਾ: ਜੁੱਧ ਜੀਤ ਆਏ ਜਬੈ, ਟਿਕੇ ਨਾ ਤਿਨ ਪੁਰ ਪਾਂਵ, ਕਾਹਲੂਰ ਮੈਂ ਬਾਧਿਓ, ਆਨ ਅਨੰਦਪੁਰ ਗਾਂਵ। ਯੋਧਿਆਂ ਦੇ ਉਤਾਵਲੇਪਣ ਨੂੰ ਠੰਡਿਆਂ ਕਰਨ ਵਾਸਤੇ ਗੁਰੂ ਜੀ ਨੇ ਸ਼ੀਘਰ ਹੀ ਤਿਆਰੀ ਕਰਕੇ ਆਨੰਦਪੁਰ ਨੂੰ ਚਾਲੇ ਪਾ ਦਿੱਤੇ। ਤੁਰਨ ਸਮੇਂ ਗੁਰੂ ਜੀ ਨੇ ਰਣਜੀਤ ਨਗਾਰੇ ਉੱਤੇ ਦੋਹਰੀਆਂ ਚੋਟਾਂ ਲਾ ਕੇ ਇਲਾਕੇ ਵਿੱਚ ਗੂੰਜਾਂ ਪਾ ਦਿੱਤੀਆਂ। ਫੱਟੜ ਸਿੰਘਾਂ ਦੀ ਮਰ੍ਹਮ ਪੱਟੀ ਕਰਦੇ ਕਰਾਉਂਦੇ ਗੁਰੂ ਜੀ ਆਪਣੇ ਡੇਰੇ ਨੂੰ ਲੈ ਕੇ ਹੌਲੀ-ਹੌਲੀ ਤੁਰੇ ਜਾ ਰਹੇ ਸਨ। ਰਾਤ ਸਮੇਂ ਕਿਸੇ ਪਿੰਡ ਪਾਸ ਖੁੱਲ੍ਹੇ ਥਾਂ ਡੇਰਾ ਕਰਕੇ ਦੂਸਰੇ ਦਿਨ ਅੰਮ੍ਰਿਤ ਵੇਲੇ ਹੀ ਉੱਥੋਂ ਤੁਰ ਪੈਂਦੇ ਸਨ। ਰਾਜਾ ਨਾਹਨ ਦੀ ਬੇਨਤੀ ਪ੍ਰਵਾਨ ਕਰਕੇ ਸਢੌਰਾ ਲੰਘ ਕੇ ਲਾਹੜਪੁਰ ਪਿੰਡ ਵਿੱਚ ਗੁਰੂ ਜੀ ਨੇ 12 ਦਿਨ ਡੇਰਾ ਰੱਖਿਆ। ਇੱਥੋਂ ਚੱਲ ਕੇ ਜਦ ਗੁਰੂ ਜੀ ਪਿੰਡ ਰਾਏਪੁਰ ਪਹੁੰਚੇ ਤਾਂ ਉੱਥੋਂ ਦੀ ਰਾਣੀ ਨੇ ਆਪ ਜੀ ਦੀ ਬੜੇ ਪ੍ਰੇਮ ਤੇ ਸ਼ਰਧਾ ਨਾਲ ਅੰਨ ਜਲ ਦੀ ਸੇਵਾ ਕੀਤੀ। ਰਾਣੀ ਦੇ ਪੁੱਤਰ ਨੂੰ ਗੁਰੂ ਜੀ ਨੇ ਸਿਰ ਤੇ ਕੇਸ ਰਖਵਾਏ ਅਤੇ ਆਪਣੀ ਇੱਕ ਢਾਲ ਤੇ ਤਲਵਾਰ ਬਖਸ਼ਿਸ਼ ਕੀਤੀ। ਇੱਥੋਂ ਚੱਲ ਕੇ ਗੁਰੂ ਜੀ ਕੀਰਤਪੁਰ ਪਹੁੰਚ ਗਏ। ਇੱਥੇ ਆਪ ਜੀ ਨੇ ਬਾਬਾ ਸੂਰਜ ਮੱਲ ਦੇ ਪੋਤਰਿਆਂ ਗੁਲਾਬ ਰਾਏ ਅਤੇ ਸ਼ਾਮ ਸਿੰਘ ਨੂੰ ਖੁਸ਼ੀਆਂ ਬਖਸ਼ੀਆਂ ਅਤੇ ਦੂਸਰੇ ਦਿਨ ਇੱਥੋਂ ਆਨੰਦਪੁਰ ਪਹੁੰਚ ਗਏ। ਆਪ ਜੀ ਦਾ ਆਉਣਾ ਸੁਣ ਕੇ ਆਨੰਦਪੁਰ ਦੇ ਲੋਕਾਂ ਨੇ ਬਹੁਤ ਖੁਸ਼ੀਆਂ ਮਨਾਈਆਂ ਅਤੇ ਦੀਪਮਾਲਾ ਕੀਤੀ। ਨੌਵੇਂ ਗੁਰੂ ਜੀ ਦੇ ਦੇਹੁਰੇ, ਜਿੱਥੇ ਆਪ ਜੀ ਦੇ ਸੀਸ ਦਾ ਸਸਕਾਰ ਕੀਤਾ ਗਿਆ ਸੀ, ਦਰਸ਼ਨ ਕਰਕੇ ਆਪ ਜੀ ਨੇ ਕੜਾਹ ਪ੍ਰਸ਼ਾਦ ਦੇ ਖੁੱਲ੍ਹੇ ਗੱਫੇ ਵਰਤਾਏ। ਉਪਰੰਤ ਦੋ ਵੇਲੇ ਆਪ ਜੀ ਦੇ ਦੀਵਾਨ ਸਜਦੇ ਅਤੇ ਹਜ਼ਾਰਾਂ ਸ਼ਰਧਾਲੂ ਭੇਟਾ ਲੈ ਕੇ ਆਪ ਜੀ ਦੇ ਦਰਸ਼ਨ ਕਰਕੇ ਖੁਸ਼ੀਆਂ ਪ੍ਰਾਪਤ ਕਰਦੇ ਅਤੇ ਨਿਹਾਲ ਹੁੰਦੇ। ਇਸ ਤਰ੍ਹਾਂ ਆਨੰਦਪੁਰ ਵਿੱਚ ਨਿੱਤਾ ਪ੍ਰਤ ਮੇਲਾ ਲੱਗਾ ਰਹਿੰਦਾ ਤੇ ਹਰ ਪਾਸੇ ਰੌਣਕਾਂ ਤੇ ਆਨੰਦ ਮੰਗਲਾਚਾਰ ਹੋਣ ਲੱਗੇ। ਸਤਿਗੁਰੂ ਜੀ ਨੇ ਨੀਤੀ ਨੂੰ ਮੁੱਖ ਰੱਖ ਕੇ ਆਪਣੇ ਨਗਰ ਆਨੰਦਪੁਰ ਤੇ ਆਪਣੇ ਆਪ ਨੂੰ ਪਹਾੜੀ ਰਾਜਿਆਂ ਤੋਂ ਸੁਰੱਖਿਅਤ ਰੱਖਣ ਲਈ ਫੌਜੀ ਢੰਗ ਦਾ ਇੱਕ ਵੱਡਾ ਕਿਲ੍ਹਾ ਬਣਵਾਉਣ ਵਾਸਤੇ ਬਹੁਤ ਸਾਰੇ ਕਾਰੀਗਰ ਅਤੇ ਸਿੱਖ ਸੰਗਤਾਂ ਨੂੰ ਹੁਕਮ ਦੇ ਦਿੱਤਾ। ਸਿੱਖ ਸੰਗਤਾਂ ਨੇ ਬੜੇ ਉਤਸ਼ਾਹ ਨਾਲ ਕੰਮ ਕਰਕੇ ਕਿਲ੍ਹਾ ਕੁਝ ਮਹੀਨਿਆਂ ਵਿੱਚ ਹੀ ਤਿਆਰ ਕਰ ਦਿੱਤਾ। ਇਸ ਕਿਲ੍ਹੇ ਵਿੱਚ ਆਪਣੇ ਅਤੇ ਸੈਨਿਕਾਂ ਦੇ ਰਹਿਣ ਸਹਿਣ ਵਾਸਤੇ ਸਭ ਲੋੜੀਂਦੀਆਂ ਸਹੂਲਤਾਂ ਦਾ ਪ੍ਰਬੰਧ ਕਰ ਦਿੱਤਾ ਗਿਆ। ਇਸ ਕਿਲ੍ਹੇ ਦਾ ਨਾਮ ਗੁਰੂ ਜੀ ਨੇ ਆਨੰਦਗੜ੍ਹ ਰੱਖਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।